ਸਮਿਆਂ ਦੇ ਵਿੱਚ ਜੋ ਪਿੱਛੇ ਹਾਲਾਤ ਲੰਘ ਕੇ ਗਏ, ਤੁਸੀਂ ਉਹ ਵੀ ਵੇਖੇ ਨੇ, ਚਾਹੇ ਚੁਰਾਸੀ ਦੀਆਂ ਗੱਲਾਂ ਹੋਣ, ਕੋਈ ਵੀ ਹੋਣ। ਜੇ ਆਪਾਂ ਅਬਦਾਲੀ ਦੀ ਗੱਲ ਕਰ ਲਈਏ ਨਾ, ਜਿਹੜੇ ਗੱਲ ਕਰਦੇ ਆ ਕਿ ਬਰੂਦ ਦੇ ਨਾਲ ਉਡਾ ਦੇਵਾਂਗੇ, ਉਹਨਾਂ ਦੇ ਵਾਸਤੇ ਇੱਕ ਖਾਸ ਗੱਲ ਆ, ਉਹ ਸੁਣ ਲੈਣ। ਅਬਦਾਲੀ ਨੇ ਕੋਸ਼ਿਸ਼ ਕੀਤੀ ਸੀ ਕਿ darbarsahib ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਤੇ ਉਡਾ ਦਿੱਤਾ ਜਾਵੇ, ਤੇ ਸਾਡਾ ਇਤਿਹਾਸ ਗਵਾਹ ਵਾ, ਉਹ ਜਦੋਂ ਉਡਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਇੱਟ ਨਿਕਲ ਕੇ ਜਾ ਕੇ ਤੇ ਉਹਦੇ ਨੱਕ ਦੇ ਉੱਪਰ ਵੱਜੀ ਸੀ, ਸਾਰੇ ਜਾਣਦੇ ਆ, ਉਹ ਨੱਕ ਦੇ ਉੱਪਰ ਵੱਜੀ ਤੇ ਐਸਾ ਜਿਹੜਾ ਉਹ ਜ਼ਖਮ ਦਾ ਨਾਸੂਰ ਬਣ ਗਿਆ, ਕਿਤੇ ਵੀ ਚਲਿਆ ਗਿਆ ਤੇ ਆਰਾਮ ਨਹੀਂ ਸੀ ਆਇਆ। ਬੜੇ ਵੈਦਾਂ ਤੋਂ, ਬੜੇ ਹਕੀਮਾਂ ਤੋਂ ਇਲਾਜ ਕਰਾਉਣ ਦਾ ਯਤਨ ਕੀਤਾ ਤੇ ਪਰ ਕਿਤਿਓਂ ਵੀ ਆਰਾਮ ਨਹੀਂ ਮਿਲਿਆ। ਅਖੀਰ ਉਹ ਜ਼ਖਮ ਦੀ ਪੀੜਾ, ਜ਼ਖਮ ਦੇ ਦਰਦ ਦੇ ਨਾਲ ਹੀ ਉਹਦਾ ਰੋਗ ਇੰਨਾ ਵੱਧ ਗਿਆ ਕਿ ਇਸ ਸੰਸਾਰ ਤੋਂ ਕੂਚ ਕਰਕੇ ਤੇ ਚਲਿਆ ਗਿਆ। ਤੇ ਜਿਹੜੇ ਅੱਜ ਗੱਲਾਂ ਕਰਦੇ ਆ ਕਿ RDX ਦੇ ਨਾਲ ਉਡਾ ਦੇਵਾਂਗੇ, ਪਰ ਜਿੰਨਾ ਚਿਰ ਤੱਕ ਯਾਦ ਰੱਖਿਓ, ਜਿੰਨਾ ਚਿਰ ਤੱਕ ਸਿੱਖਾਂ ਦੇ ਅੰਦਰ ਗੈਰਤ ਤੇ ਆਪਣੇ ਗੁਰੂ ਦੇ ਨਾਲ ਪ੍ਰੇਮ ਆ ਨਾ, ਓਨੀ ਦੇਰ ਤੱਕ ਜੇ ਕੋਈ ਇਸ ਦਰ ਦੇ ਵੱਲ ਕੈਰੀ ਅੱਖ ਦੇ ਨਾਲ ਵੇਖੇਗਾ ਨਾ, ਤੇ ਇਹ ਐਸੇ ਯੋਧੇ ਆ ਫਿਰ ਬਿਨਾਂ ਸਿਰ ਤੋਂ ਵੀ ਲੜ ਜਾਂਦੇ ਆ। ਤੇ ਉਹ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਤੋਂ ਮਿਲਦੀ ਆ, ਉਹ ਹੋਰ ਕਿਤੇੋਂ ਨਹੀਂ ਮਿਲਦੀ।